ਮੈਂ ਤਾਂ ਉੱਥੇ ਰੱਖਦਾ, ਇੱਕ ਮਿੰਟ ਚੱਕਦਾ ਮੈਂ।
ਇਹ ਫੜ। ਮਾਝੇ ਵਾਲੇ ਪੱਤਰਕਾਰ।
ਕਮੈਤੀ ਗੱਲ ਜਿਹੜਾ ਆਪਾਂ ਇਹ ਨਾਲ ਕਰਨਾ ਵੀ ਉਨੱਤੀ ਦਾ ਅਸੀਂ ਉਨੱਤੀ ਦਾ ਉਨੱਤੀ ਦਾ ਅਸੀਂ
ਕਰ ਲਾ, ਭੋਜ ਰਾਜ ਤੋਂ ਕਰਵਾ ਲਾ।
ਸ਼ੁਰੂ ਮੈਂ ਕਰਕੇ ਨਾਲ ਕੁਝ ਜਿਹੜੀਆਂ ਤੁਹਾਡੀਆਂ ਹੈਗੀਆਂ ਨਾ ਚੋਰੀ ਵਾਲੀਆਂ ਜਾਂ
ਸਾਡਾ ਉਨੱਤੀ ਦਾ ਸੀ,
ਨਹੀਂ ਨਹੀਂ, ਉਹ ਉਹ ਨਾ ਨਾ
ਜੋ ਕੁਝ ਵੀ ਹੈ, ਉਹ
ਇਹ ਅਸੀਂ
ਨਾ ਨਾ, ਉਹ ਨਾ ਬੋਲੀ।
ਸਾਰਾ ਮੈਂ ਕਲੀਅਰ ਕਰ ਦੇਣਾ।
ਇੰਟਰੋਡਕਸ਼ਨ ਮੈਂ ਦੇ
ਆਪਾਂ ਉਹ ਆਇਆ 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 ਹੀ ਨਹੀਂ,
ਕੈਂਸਲ ਕਰਦੇ ਹਾਂ, ਸਾਡੀ ਵੱਡੀ ਗੱਲ ਜਾਊਗੀ।
ਲਿਆਓ ਜੀ, ਆਹ ਖੋਲਿਓ, ਲਓ
ਆਇਆ ਹੀ ਲਿਆਉਣਾ ਹੀ ਕਿਉਂ ਨਾ ਹੀ ਕੁਝ ਨਾ ਨਾ।
ਆ ਵੀ ਰੱਖ ਲਓ
ਚਲੋ ਪ੍ਰਧਾਨ ਜੀ,
ਇਹਦਾ ਆ ਖੋਲਿਓ ਜੀ।
ਆ ਲਓ, ਖੁੱਲਾ।
ਖੋਲਿਆ ਹੈ।
ਫੋਨ ਤਾਂ ਫੜ ਲਾ ਮੈਂ ਬਾਈ।
ਆ ਲੈ, ਆ ਪੇਜ ਹੀ ਆਪਣਾ ਸਾਹਮਣੇ ਇਹੀ ਪੇਜ ਜਗਪਾਲ।
ਕਿਹਦਾ ਹੈ ਇਹ? ਜਥੇਬੰਦੀ ਵਾਲੀ ਹੈ।
ਆ ਕਰ ਲਾ।
ਛੱਡ ਦੇ, ਸਿੱਧੇ ਦੇਖੋ ਜੀ, ਸਿੱਧੇ।
ਲਓ ਜੀ, ਹੁਣ ਕਰ ਲਓ ਆਪਦਾ।
ਇੱਕ ਮਿੰਟ, ਕੁਲਦੀਪ ਨੇ ਦੋ ਮਿੰਟ ਦਿਖਾਏ ਆ। ਜਗਪਾਲ ਤੋਂ ਵੀ ਪਿੱਛੇ ਚਲੇ ਜਾ ਉੱਧਰ।
ਜਾਨਾ ਜਾਨਾ ਜੀ।
ਕਰੀਏ ਜੀ, ਕਰੋ ਜੀ।
ਬੋਲੀ। ਹਾਂਜੀ ਪੱਤਰਕਾਰ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਦਾ ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਕਿ ਕਾਫੀ ਲੰਬੇ ਸਮੇਂ ਤੋਂ ਆਪ ਇੱਥੇ ਬੈਠੇ ਉਡੀਕ ਰਹੇ ਹੋ ਔਰ ਸਾਰੇ ਮੋਰਚੇ ਨੂੰ ਤੁਸੀਂ ਪਹਿਲਾਂ ਵੀ ਹਰ ਦਿਨ ਦੀ ਜਿਹੜੀ ਕਵਰੇਜ ਹੈ ਉਹ ਲੋਕਾਂ ਤੱਕ ਪਹੁੰਚਾਈ ਹੈ। ਦੁਬਾਰਾ ਫਿਰ ਵਿਸ਼ੇਸ਼ ਤੌਰ ਤੇ ਮੈਂ ਆਪ ਜੀਆਂ ਦਾ ਧੰਨਵਾਦੀ ਹਾਂ। ਸੋ ਅੱਜ ਦੀ ਬਹੁਤ ਹੀ ਅਹਿਮ ਪ੍ਰੈਸ ਕਾਨਫਰੰਸ ਹੈ ਜੋ ਐਸਕੇਐਮ ਗੈਰ ਰਾਜਨੀਤਿਕ ਤੇ ਆਪਣਾ ਕਿਸਾਨ ਮਜ਼ਦੂਰ ਮੋਰਚੇ ਦੇ ਆਗੂਆਂ ਵੱਲੋਂ ਸਾਂਝੇ ਰੂਪ ਦੇ ਵਿੱਚ, ਜਿਵੇਂ ਪਹਿਲਾਂ ਵੀ ਅਸੀਂ ਲੜਾਈ ਜਿਹੜੀ ਹੈ ਉਹ ਲੰਬੀ ਲੜੀ ਹੈ ਔਰ ਲੜ ਰਹੇ ਹਾਂ। ਸੋ ਆਉਣ ਵਾਲੇ ਕੁਝ ਪ੍ਰੋਗਰਾਮ ਜਿਹੜੇ ਆ ਉਹ ਤੁਹਾਡੇ ਸਾਹਮਣੇ ਜਿਹੜੇ ਆ ਉਹ ਰੱਖਣੇ ਆ, ਕਿਉਂਕਿ ਹਾਲਾਤ ਪਿਛਲੇ ਦਿਨੀ ਬੜੀ ਵੱਡੀ ਜਿਹੜੀ ਹੈ ਉਹ ਧੋਖੇਬਾਜ਼ੀ ਮੈਂ ਕਹਿੰਦਾ ਕੀਤੀ ਹੈ ਪੰਜਾਬ ਸਰਕਾਰ ਨੇ ਕੇਂਦਰ ਦੀ ਸ਼ਹਿ ਦੇ ਉੱਤੇ, ਕਿ ਜਦੋਂ ਦੋਨਾਂ ਫੋਰਮਾਂ ਦੇ ਆਗੂ ਮੀਟਿੰਗ ਕਰਕੇ ਇੱਥੇ ਚੰਡੀਗੜ੍ਹ ਤੋਂ ਵਾਪਸ ਜਾ ਰਹੇ ਸੀ ਤਾਂ ਉਹਨਾਂ ਨੂੰ ਹਿਰਾਸਤ ਵਿੱਚ ਲੈਣਾ। ਕਰੀਬ ਸਾਢੇ ਤਿੰਨ ਮਹੀਨੇ ਤੋਂ ਜਿਹੜੇ ਭੁੱਖੇ ਬੈਠੇ ਸਨ, ਜੋ ਮਰਨ ਵਰਤ ਤੇ ਸਨ ਸਰਦਾਰ ਜਗਜੀਤ ਸਿੰਘ ਜੀ Dallewal ਸਾਹਿਬ, ਉਹਨਾਂ ਨੂੰ ਵੀ ਹਿਰਾਸਤ ਵਿੱਚ ਲੈਣਾ ਔਰ ਨਾਲ ਹੀ ਸੈਂਕੜੇ ਬੀਬੀਆਂ, ਬਜ਼ੁਰਗਾਂ ਅਤੇ ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਕੇ ਤੇ ਸੂਬੇ ਦੀਆਂ ਵੱਖੋ-ਵੱਖ ਜੇਲ੍ਹਾਂ ਦੇ ਵਿੱਚ ਰੱਖਣਾ ਸਰਕਾਰ ਦੀ ਅਤਿ ਨਿੰਦਣਯੋਗ ਕਾਰਵਾਈ ਸੀਗੀ। ਔਰ ਨਾਲ ਹੀ ਵਧੇਰੇ ਨਿੰਦਣਯੋਗ ਕਾਰਵਾਈ ਇਹ ਵੀ ਹੈ ਕਿ ਹੁਣ ਤੱਕ ਪੁਲਿਸ ਪ੍ਰਸ਼ਾਸਨ ਇਹ ਬਿਆਨ ਦੇ ਰਿਹਾ ਕਿ ਜਗਜੀਤ ਸਿੰਘ Dallewal ਸਾਡੀ ਹਿਰਾਸਤ ਦੇ ਵਿੱਚ ਨਹੀਂ ਹਨ। ਸੋ ਇਸੇ ਦੇ ਨਾਲ ਚੱਲਦਿਆਂ ਜਿੱਥੇ ਇਹਨਾਂ ਨੇ ਧਰਨਾ ਖਦੇੜਿਆ, ਇਹਨਾਂ ਨੇ ਧਰਨੇ ਨੂੰ ਤਹਿਸ ਨਹਿਸ ਕੀਤਾ, ਬਰਬਾਦ ਕੀਤਾ, ਇਹਨਾਂ ਨੇ ਇਹ ਹਰੇਕ ਕੀਮਤੀ ਸਮਾਨ ਦੀ ਜਿਹੜੀ ਹੈ ਲੁੱਟ ਖਸੁੱਟ ਉੱਥੇ ਜਿਹੜੀ ਹੈ ਕਰਵਾਈ ਹੈ ਔਰ ਸਾਰੀ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਹੈ ਨਿਗਰਾਨੀ ਹੇਠ ਹੋਈ ਹੈ। ਪੁਲਿਸ ਪ੍ਰਸ਼ਾਸਨ ਤੇ ਮੈਂ ਸਿੱਧੇ ਰੂਪ 'ਚ ਕਹਿ ਸਕਦਾ ਕਿ ਸਰਕਾਰ ਜਾਂ ਸਾਡੇ ਚੁਣੇ ਹੋਏ ਕੁਝ ਨੁਮਾਇੰਦੇ ਜਿਹੜੇ ਹੈ, ਜਿਵੇਂ ਦੀਆਂ ਗੱਲਾਂ ਆ ਰਹੀਆਂ ਨੇ, ਉਹ ਸ਼ਾਮਲ ਨੇ। ਸੋ ਸਾਡੇ ਕਰੋੜਾਂ ਰੁਪਏ ਦੇ ਨੁਕਸਾਨ ਦੀ ਜਿਹੜੀ ਹੈ ਉਹ ਭਰਪਾਈ ਦੀ ਸਾਡੀ ਮੰਗ ਹੈ। ਜਿਨ੍ਹਾਂ ਨੇ ਇਸ ਧਰਨੇ ਨੂੰ ਖਦੇੜਨ ਕਹਿ ਲਓ, ਲੁੱਟ ਖਸੁੱਟ ਕਰਨ ਦੇ ਵਿੱਚ ਜਿਹੜੇ ਸ਼ਾਮਲ ਨੇ, ਜਿਨ੍ਹਾਂ ਨੇ ਸਾਜ਼ਿਸ਼ ਕੀਤੀ ਹੈ, ਉਹਨਾਂ ਦੇ ਉੱਤੇ ਅਸੀਂ ਲੋੜੀਂਦੀਆਂ ਧਾਰਾਵਾਂ ਦੇ ਤਹਿਤ ਸਖਤ ਜਿਹੜੀ ਹੈ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ, ਕਿਉਂਕਿ ਸਾਡਾ ਬਹੁਤ ਵੱਡਾ ਉੱਥੇ ਨੁਕਸਾਨ ਹੋਇਆ, ਕਿਸਾਨਾਂ ਦੇ ਹੱਥ ਕੁਛ ਨਹੀਂ ਆਇਆ, ਸੈਂਕੜੇ ਟਰੈਕਟਰ ਗਾਇਬ ਨੇ, ਸੈਂਕੜੇ ਟਰਾਲੀਆਂ ਗਾਇਬ ਨੇ ਔਰ ਜਿੰਨਾ ਵੀ ਸਮਾਨ ਲੋੜੀਂਦਾ ਸੀਗਾ ਉੱਥੇ ਸਾਡੀ ਵਰਤੋਂ ਦਾ ਸਾਰਾ ਹੀ ਉੱਥੋਂ ਗਾਇਬ ਹੈ। ਸੋ ਇਸ ਦੇ ਨਾਲ ਹੀ ਮੈਂ ਅਗਲੀ ਜਿਹੜੀ ਹੈ ਉਹ ਸਾਡੀ ਕਾਰਵਾਈ ਸਭਰਾ ਸਾਹਿਬ ਰੱਖਣਗੇ, ਕਿਉਂਕਿ ਅੱਜ ਸਾਡੇ ਨਾਲ ਐ ਬੈਠੇ ਨੇ ਸਰਜੀਤ ਸਿੰਘ ਜੀ ਫੂਲ ਸਾਹਿਬ ਔਰ ਤੇਜਵੀਰ ਸਿੰਘ ਜੀ, ਸੁਖਜਿੰਦਰ ਸਿੰਘ ਜੀ ਸਭਰਾ ਸਾਹਿਬ, ਅਮਰਜੀਤ ਸਿੰਘ ਜੀ ਰੜਾ ਔਰ ਦਾਸ ਸੁਖਦੇਵ ਸਿੰਘ ਭੋਜਰਾਜ। ਸੋ ਅਗਲੀ ਜਿਹੜੀ ਹੈ ਉਹ ਗੱਲਬਾਤ ਸੁਖਜਿੰਦਰ ਸਿੰਘ ਜੀ ਸਭਰਾ ਸਾਹਿਬ ਸਾਂਝੀ ਕਰਨਗੇ।
ਸਾਰੇ ਹੀ ਮੀਡੀਆ ਕਰਮੀਆਂ ਦਾ ਬਹੁਤ ਬਹੁਤ ਧੰਨਵਾਦ। ਪਿਛਲੇ ਤਕਰੀਬਨ ਚੌਦਾਂ ਮਹੀਨਿਆਂ ਤੋਂ ਜੋ ਤੁਸੀਂ ਸ਼ੰਭੂ ਖਨੌਰੀ ਆਪਣੀਆਂ ਸੇਵਾਵਾਂ ਨਿਭਾਈਆਂ ਤੇ ਜਿਸ ਤਰ੍ਹਾਂ ਦੀ ਸੇਵਾਵਾਂ ਤੁਸੀਂ ਨਿਭਾਈਆਂ ਜਦੋਂ ਮੋਰਚਾ ਖਦੇੜਿਆ ਜਾ ਰਿਹਾ ਵਾ ਔਰ ਜਦੋਂ ਉੱਨੀ ਤਰੀਕ ਨੂੰ ਆਗੂ ਫੜੇ ਜਾ ਰਹੇ ਆ, ਇਹ ਤੁਹਾਡੀ ਸਾਰਿਆਂ ਦੀ ਮਤਲਬ ਜਿਹੜੀ ਆ ਮੈਂ ਕਹੂੰਗਾ ਵੀ ਸੇਵਾ ਵਾ, ਉਹ ਸੇਵਾ ਦੇ ਵਿੱਚ ਤੁਸੀਂ ਪਰਪੱਕ ਹੋ ਕੇ ਕੰਮ ਕੀਤਾ, ਉਹਦਾ ਹੀ ਨਤੀਜਾ ਵਾ ਵੀ ਤੁਹਾਡੀਆਂ ਜਿਹੜੀਆਂ ਵੀਡੀਓ ਵਾਇਰਲ ਹੋਈਆਂ, ਤੁਸੀਂ ਮੀਡੀਆ ਦੇ ਵਿੱਚ ਆਏ, ਉਹਦਾ ਕਰਕੇ ਸਰਕਾਰਾਂ ਜਿਹੜੀਆਂ ਵਾ ਉਹ ਹੁਣ ਮਤਲਬ ਆਪਣੇ ਤਰਲੇ ਮਾਰਨ ਤੇ ਹੋਈਆਂ ਪਈਆਂ ਵਾ। ਇੱਥੇ ਜੇ ਐਂ ਕਹਿ ਲਈਏ ਵੀ ਭਗਵੰਤ ਮਾਨ ਦਾ ਮੋਢਾ ਕੇਂਦਰ ਨੇ ਵਰਤ ਕੇ ਹਮਲਾ ਉਹਨਾਂ ਕੀਤਾ, ਮੋਢਾ ਭਗਵੰਤ ਮਾਨ ਜੀ ਦਾ ਵਰਤਿਆ ਔਰ ਬਹੁਤ ਵੱਡਾ ਨੁਕਸਾਨ ਜਿਹੜਾ ਵਾ ਉਹ ਮੋਰਚਿਆਂ ਦਾ ਕੀਤਾ, ਕਿਸਾਨਾਂ ਦਾ ਕੀਤਾ। ਟਰਾਲੀਆਂ ਟਰੈਕਟਰ ਜਿਹੜੇ ਆ ਉਹ ਤੋੜੇ ਗਏ, ਲੁੱਟੇ ਗਏ ਔਰ ਟਰਾਲੀਆਂ ਜਿਹੜੇ ਟਰੈਕਟਰ ਲੁੱਟੇ ਆ ਉਹਦੇ ਵਿੱਚ ਕਈ ਨਾਮਜ਼ਦ ਉਹ ਆ ਰਹੇ, ਨਾਮ ਉਹ ਸਾਹਮਣੇ ਆ ਰਿਹਾ ਜਿਹੜੇ ਸੱਚੀ ਮੁੱਚੀ ਚਿਹਰਾ ਨੇ ਲੋਕਾਂ ਦਾ। ਅਸੀਂ ਇਹਦੇ ਤੇ ਉਹ ਜਿਨ੍ਹਾਂ ਨੇ ਸਾਜ਼ਿਸ਼ ਕੀਤੀ ਆ ਇਹਨੂੰ ਤੈਨੂੰ ਖਦੇੜਨ ਦੀ ਜਾਂ ਇਹਦੇ ਤੇ ਮਤਲਬ ਚੋਰੀ ਕੀਤੀ ਆ, ਉਹਨਾਂ ਤੇ ਪਰਚਿਆਂ ਦੀ ਮੰਗ ਤਾਂ ਭੋਜਰਾਜ ਜੀ ਨੇ ਕਰ ਦਿੱਤੀ। ਨਾਲ ਇਹਦੇ ਪੁਆਧ ਖੇਤਰ ਜਿਹੜਾ ਵਾ ਮੈਂ ਉਹਦੀ ਗੱਲ ਕਰੂੰਗਾ, ਕਿਉਂਕਿ ਪੁਆਧ ਖੇਤਰ ਨੇ ਪੁਆਧੀਆਂ ਨੇ ਪਹਿਲੇ ਦਿਨ ਤੋਂ ਲੈ ਕੇ ਆਖਰੀ ਦਿਨ ਤੱਕ ਜਿਵੇਂ ਸੇਵਾਵਾਂ ਨਿਭਾਈਆਂ, ਜਿਵੇਂ ਲੰਗਰ ਲਿਆਂਦੇ, ਜਿਵੇਂ ਹਰ ਤਰ੍ਹਾਂ ਦੀ ਸਹੂਲੀਅਤ ਉੱਥੇ ਮੁਹੱਈਆ ਕਰਾਈ, ਅਸੀਂ ਉਹਨਾਂ ਦੇ ਰਿਣੀ ਹਾਂ। ਔਰ ਇਹਦੇ ਨਾਲ ਜਿਵੇਂ ਪੁਆਧ ਨੇ ਅੱਜ ਟਰੈਕਟਰ ਲਵਾਉਣ ਦੇ ਵਿੱਚ, ਟਰਾਲੀਆਂ ਲਵਾਉਣ ਦੇ ਵਿੱਚ, ਪੂਰੇ ਸੰਦ ਲਵਾਉਣ ਦੇ ਵਿੱਚ ਯੋਗਦਾਨ ਪਾ ਰਹੇ ਆ। ਸਾਡੇ ਨੌਜਵਾਨ ਮੁੰਡੇ ਪੁਆਧ ਦੇ ਦਸ ਦਸ ਕਿਲੋਮੀਟਰ ਤੋਂ ਲੋਕਾਂ ਦੇ ਘਰ ਫੋਲ ਕੇ, ਚੋਰਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਫੋਲ ਕੇ ਟਰੈਕਟਰ ਟਰਾਲੀਆਂ ਸਾਰੀਆਂ, ਜੋ ਪਾਣੀ ਵਾਲੀਆਂ ਟੈਂਕੀਆਂ, ਕੂਲਰ, ਏਸੀ ਸਾਰਾ ਕੁਝ ਸਾਹਮਣੇ ਕਰ ਰਹੇ ਆ। ਵੱਡੀ ਤਾਦਾਦ ਦੇ ਵਿੱਚ ਜਿਹੜਾ ਉਹ ਉਹ ਲੁੱਟਿਆ ਗਿਆ ਸੀ। ਔਰ ਅਸੀਂ ਪੁਆਧ ਦੇ ਵਿੱਚ ਸਤਾਈ ਨੂੰ ਨਥਾਣਾ ਸਾਹਿਬ ਗੁਰਦੁਆਰੇ ਇੱਕ ਸਦਭਾਵਨਾ ਇਕੱਤਰਤਾ ਕਰਕੇ ਬਹੁਤ ਵੱਡੀ ਰੈਲੀ ਜਿਹੜੀ ਆ ਉਹ ਵੀ ਕਰਨ ਦਾ ਐਲਾਨ ਕਰਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਅੰਦੋਲਨ ਦਿੱਲੀ ਦੇ ਨਾਲ ਸੰਬੰਧਿਤ ਅੰਦੋਲਨ ਵਾ, ਇਹਨੂੰ ਭਗਵੰਤ ਮਾਨ ਨੇ ਆਪਣੇ ਘਰ ਦੇ ਵਿੱਚ ਲੈ ਆਂਦਾ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਅੰਦੋਲਨ ਫਿਰ ਖੂਬਸੂਰਤੀ ਦੇ ਨਾਲ ਤੁਹਾਡੇ ਮਾਧਿਅਮ ਰਾਹੀਂ ਚਮਕਦਾ ਦਿਸੂਗਾ, ਕਿਉਂਕਿ ਮੰਗਾਂ ਜਿਹੜੀਆਂ ਵਾ ਉਹ ਕੇਂਦਰ ਨਾਲ ਸੰਬੰਧਿਤ ਆ ਔਰ ਪੂਰੇ ਉਹ ਦੇਸ਼ ਨੂੰ ਚਾਹੀਦੀਆਂ ਮੰਗਾਂ ਵਾ, ਕਿਰਤੀ ਕਿਸਾਨ ਨੂੰ, ਦੁਕਾਨਦਾਰ ਨੂੰ, ਹਰੇਕ ਦੀ ਲੋੜਵੰਦੀ ਚੋਂ ਮੰਗਾਂ ਵਾ। ਤੁਸੀਂ ਸਾਰੇ ਉਹਨਾਂ ਮੰਗਾਂ ਦਾ ਪ੍ਰਚਾਰ ਕਰਦੇ ਰਹੇ ਜੀ। ਸੋ ਅਗਲੀ ਬੇਨਤੀ ਮੈਂ ਕਰੂੰਗਾ, ਫੂਲ ਸਾਹਿਬ ਅਗਲੀ ਜਿਹੜੀ ਉਹ ਗੱਲ ਤੁਹਾਡੇ ਨਾਲ ਸਾਂਝੀ ਕਰਨਗੇ।
ਮੀਡੀਆ ਕਰਮਚਾਰੀ ਸਾਥੀਓ, ਮੰਗਾਂ ਬਾਰੇ ਮੈਂ ਤਰਤੀਬ 'ਚ ਹੀ ਦੱਸ ਦਿੰਦਾ ਸਾਰੀਆਂ। ਸਭ ਤੋਂ ਪਹਿਲੀ ਮੰਗ ਹੈ ਜਿਹੜੀ ਸਾਡੇ ਜਿਹੜੇ ਆਗੂ ਤੇ ਹੋਰ ਸਾਡੇ ਲਗਭਗ ਪੰਜ ਸੌ ਦੇ ਲਗਭਗ ਵਰਕਰ ਹੈ, ਜਿਨ੍ਹਾਂ ਦੇ ਵਿੱਚ ਮਹਿਲਾ ਆਗੂ ਵੀ ਸ਼ਾਮਲ ਨੇ, ਉਹਨਾਂ ਦਾ ਕੋਈ ਉਹਨਾਂ ਤੇ ਪਰਚਾ ਨਹੀਂ, ਕੋਈ ਦੋਸ਼ ਨਹੀਂ। ਸਗਾ ਤੋਂ ਇੱਕ ਦੁਨੀਆ ਲੈਵਲ ਦਾ ਜਿਹੜਾ ਅਸੂਲ ਹੁੰਦਾ ਵੀ ਜਦੋਂ ਕਿਸੇ ਨੂੰ ਕੋਈ ਦੁਸ਼ਮਣ ਧਿਰਾਂ ਹਥਿਆਰਬੰਦ ਜੰਗ ਵੀ ਲੜਦੀਆਂ ਨੇ, ਉਹਨਾਂ ਦੀ ਵੀ ਜਦੋਂ ਗੱਲਬਾਤ ਹੁੰਦੀ ਆ ਤਾਂ ਉਹ ਦੋਨੇ ਧਿਰਾਂ ਜਿਹੜਾ ਜਿੱਥੋਂ ਜਿੱਥੋਂ ਆਏ ਹੁੰਦੇ ਇੱਕ ਵਾਰੀ ਉਹਨਾਂ ਨੂੰ ਸੁਰੱਖਿਅਤ ਉੱਥੇ ਪਹੁੰਚਾਉਂਦੀਆਂ ਨੇ। ਇਹ ਪ੍ਰੋਟੋਕੋਲ ਹੀ ਹੈ ਦੁਨੀਆ ਦਾ। ਇਹਨਾਂ ਨੇ ਜਿਹੜੇ ਸਾਡੇ ਆਗੂਆਂ ਨੇ ਉਸ ਜਿਹੜਾ ਕੌਮਾਂਤਰੀ ਲੈਵਲ ਦਾ ਇੱਕ ਪ੍ਰੋਟੋਕੋਲ ਕਹਿ ਲਓ ਜਾਂ ਅਸੂਲ ਕਹਿ ਲਓ, ਉਹਦੀਆਂ ਸਰੇਆਮ ਧੱਜੀਆਂ ਉਡਾ ਕੇ ਮੀਟਿੰਗ 'ਚ ਬੁਲਾ ਕੇ ਮੀਟਿੰਗ 'ਚੋਂ ਨਿਕਲਦਿਆਂ ਤੇ ਗ੍ਰਿਫਤਾਰੀ ਕੀਤੀ ਹੈ। ਕੋਈ ਉਹਨਾਂ ਦਾ ਅਪਰਾਧ ਨਹੀਂ, ਕੋਈ ਉਹਨਾਂ ਦਾ ਦੋਸ਼ ਨਹੀਂ। ਉਹਨਾਂ ਨੇ ਕਿਸਾਨਾਂ ਦੀ ਖਾਤਰ ਲੜਾਈ ਲੜੀ ਹੈ, ਇਹੀ ਦੋਸ਼ ਹੈ ਉਹਨਾਂ ਦਾ। ਸੋ ਉਹਨਾਂ ਨੂੰ ਬਿਨਾਂ ਸ਼ਰਤ, ਬਿਨਾਂ ਵੀ ਕਿਸੇ ਵੀ ਸ਼ਰਤ ਤੋਂ ਅਸੀਂ ਕਹਿੰਦੇ ਹਾਂ ਵੀ ਉਹਨਾਂ ਦੀ ਫੌਰੀ ਰਿਹਾਈ ਕੀਤੀ ਜਾਵੇ, ਪਹਿਲੇ ਦਰਜੇ ਦੀ ਮੰਗ ਹੈ ਸਾਡੀ। ਦੂਜੀ, ਜਿਹੜਾ ਨੁਕਸਾਨ ਹੋਇਆ ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਥੱਲੇ ਹੋਇਆ, ਉਹ ਤੁਸੀਂ ਪੁੱਛ ਸਕਦੇ ਹੋ ਵੀ ਕਿੰਨਾ ਨੁਕਸਾਨ ਆ ਸੀ, ਉਹ ਕੈਲਕੂਲੇਟ ਨਹੀਂ ਸਾਥੋਂ ਹੋ ਰਿਹਾ, ਕਿਉਂਕਿ ਜੇ ਇੱਕ ਟਰਾਲੀ ਦੀ ਕੀਮਤ ਲੱਗ ਗਈ ਤਾਂ ਲਗਭਗ ਪੰਜ ਲੱਖ ਤੋਂ ਘੱਟ ਟਰਾਲੀ ਨਹੀਂ ਬਣਦੀ, ਵੱਡਾ ਟਰਾਲਾ ਜਿਹੜਾ। ਇਦੋਂ ਬਿਨਾਂ ਜਿੰਨੇ ਵੀ ਟੈਂਟ ਸੀਗੇ, ਉਹ ਇਕੱਲੇ ਟੈਂਟ ਐ ਨਹੀਂ ਵੀ ਉਹਦਾ ਵੀਹ ਹਜ਼ਾਰ ਰੁਪਈਆ ਉਹਦੀਆਂ ਪਾਈਪਾਂ ਤੇ ਤੇ ਉਹਦੀਆਂ ਉੱਤੇ ਤਰਪਾਲਾਂ ਤੇ ਲੱਗ ਗਿਆ ਉਹਦਾ। ਉਹਦੇ ਵਿੱਚ ਕਿੰਨਾ ਸਮਾਨ ਹੈ ਕੀਮਤੀ, ਉਹਦੇ ਵਿੱਚ ਫਰਿੱਜਾਂ ਵੀ ਆ, ਉਹਦੇ ਵਿੱਚ ਕੂਲਰ ਵੀ ਹੈ, ਉਹਦੇ ਵਿੱਚ ਪੱਖੇ ਵੀ ਹੈ, ਗਦੈਲੇ ਹੈ, ਕੰਬਲ ਹੈ, ਹੋਰ ਜਿਹੜਾ ਖਾਣ ਪੀਣ ਦਾ ਕਿੰਨਾ ਸਮਾਨ ਹੈ, ਗੈਸ ਸਿਲੰਡਰ ਨੇ। ਉਹ ਜੇ ਸਾਰਿਆਂ ਦੀ ਕਹਿਣ ਦਾ ਭਾਵ ਇੱਕ ਇੱਕ ਟੈਂਟ ਦੀ ਕੀਮਤ ਅਸੀਂ ਕਹਿੰਦੇ ਹਾਂ ਵੀ ਜੇ ਸਮਾਨ ਤੇ ਉਹਦੀ ਜਿਹੜੀ ਉਸਾਰੀ ਦੀ ਕੀਮਤ ਹੈ ਉਹ ਚਾਲੀ ਪੰਜਾਹ ਹਜ਼ਾਰ ਤੋਂ ਘੱਟ ਨਹੀਂ। ਤੇ ਇਹਨਾਂ ਨੇ ਕੋਈ ਵੀ ਟੈਂਟ ਹੈ ਜਿਹੜਾ ਉਹ ਛੱਡਿਆ ਨਹੀਂ ਤੋੜੇ ਬਿਨਾਂ। ਉਹ ਆਪਣੀਆਂ ਜੇਸੀਬੀ ਮਸ਼ੀਨਾਂ ਨਾਲ ਘੜੀਸ ਘੜੀਸ ਕੇ ਉਹਨਾਂ ਨੂੰ ਜਿਵੇਂ ਕੂੜਾ ਕਰਕਟ ਇਕੱਠਾ ਕੀਤਾ ਹੁੰਦਾ ਉਹ ਕੀਤਾ, ਤੇ ਉਦੋਂ ਬਾਅਦ ਜਿਹੜਾ ਸਮਾਨ ਸੀਗਾ ਉਹ ਆਪਦੀ ਨਿਗਰਾਨੀ 'ਚ ਲਟਾਇਆ। ਅਸੀਂ ਕਹਿੰਦੇ ਉਹ ਸਾਰੇ ਨੁਕਸਾਨ ਦੀ ਅਸੀਂ ਦੱਸ ਦਿਆਂਗੇ ਆਉਣ ਵਾਲੇ ਹਫ਼ਤੇ ਤੱਕ ਵੀ ਉਹ ਕਿੰਨੇ ਕਰੋੜ ਦਾ ਜਿਹੜਾ ਨੁਕਸਾਨ ਹੈਗਾ। ਸਰਕਾਰ ਉਹਦੀ ਭਰਪਾਈ ਕਰੇ, ਸਾਡੀ ਦੂਜੀ ਮੰਗ ਹੈ। ਤੀਜੀ ਜਿਹੜੀ ਹੈਗੀ ਹੈ, ਪਹਿਲਾਂ ਵੀ ਦੱਸਿਆ ਵੀ ਜਿਹੜਾ ਕੁਛ ਇੱਥੋਂ ਦਾ ਜਿਹੜਾ ਲੋਕਲ, ਮੈਂ ਨਾਂ ਹੀ ਲੈ ਦੇਣਾ, ਗੁਰਲਾਲ ਸਿੰਘ ਜਿਹੜਾ ਹਲਕਾ ਘਨੌਰ ਦਾ ਐਮਐਲਏ, ਜਿਹਦੇ ਬੰਦਿਆਂ ਨੇ ਉਹ ਫੜੀਆਂ ਵੀ ਗਈਆਂ ਪਿਛਲੇ ਦਿਨਾਂ 'ਚ ਟਰਾਲੀਆਂ, ਉਹਨਾਂ ਦੇ ਘਰਾਂ 'ਚੋਂ ਫੜੀਆਂ ਗਈਆਂ। ਅਸੀਂ ਉਹਨਾਂ ਦੇ ਫੜ ਕੇ ਉਹਨਾਂ ਤੇ ਐਫ ਆਈ ਆਰ ਵੀ ਦਰਜ ਹੋਈ ਹੈ ਇੱਕ ਵੀ, ਉਹ ਜਿਹੜਾ ਜਿਹਦੀ ਨਿਗਰਾਨੀ 'ਚ ਹੋਈ ਹੈ, ਇੱਕ ਉਹ ਚੁਣਿਆ ਹੋਇਆ ਆਪਣੇ ਆਪ ਨੂੰ ਲੋਕਾਂ ਦਾ ਨੁਮਾਇੰਦਾ ਕਹਾਉਂਦਾ, ਉਸ ਨੇ ਉਹ ਸਾਰੇ ਆਪਦੇ ਬੰਦੇ, ਖਾਸ ਕਰਕੇ ਜਿਹੜੇ ਬਹੁਤੇ ਰੇਤ ਮਾਫੀਆ ਨਾਲ ਜੁੜੇ ਹੋਏ ਨੇ, ਉਸ ਦੀ ਸਮਝਦੇ ਆ ਵੀ ਉਸ ਜਿਹੜਾ ਗੁਰਲਾਲ ਦੀ ਦੋ ਚੀਜ਼ਾਂ, ਉਹਦੀ ਉਹ ਹੱਕਦਾਰ ਨਹੀਂ ਐਮਐਲਏ ਕਹਾਉਣ ਦਾ, ਉਹਦੀ ਬਰਖਾਸਤਗੀ ਹੋਵੇ, ਪਲੱਸ ਇੱਕ ਸੌ ਵੀਹ ਵੀਹ ਦੇ ਤਹਿਤ ਜਿਹੜਾ ਸਾਜ਼ਿਸ਼ ਦੇ ਤਹਿਤ ਕੋਈ ਕੰਮ ਕਰਾਉਣਾ, ਉਹਦੇ ਤੇ ਜਿਹੜਾ ਪਰਚਾ ਦਰਜ ਹੋਵੇ। ਜਿੰਨੀਆਂ ਵੀ ਚੋਰੀਆਂ ਦੇ ਵਿੱਚ ਬੰਦੇ ਪ੍ਰਤੱਖ ਫੜੇ ਗਏ, ਉਹਨਾਂ ਤੇ ਜਿਹੜਾ ਜਬਰੀ ਜਿਹੜਾ ਸਮਾਨ ਚੱਕ ਕੇ ਲਿਜਾਣ ਦੀ ਜਿਹੜੀ ਧਾਰਾ ਹੁੰਦੀ ਹੈ, ਜਿਹੜੀ ਯੋਗ ਧਾਰਾ ਹੈਗੀ ਆ, ਉਹਦੇ ਤਹਿਤ ਪਰਚਾ ਦਰਜ ਕੀਤਾ ਜਾਵੇ। ਇਸ ਤੋਂ ਬਿਨਾਂ ਸਾਡੇ ਬਲਵੰਤ ਸਿੰਘ ਬ੍ਰਹਮਕੇ ਦੀ ਜਾਂ ਬੀਕੇਯੂ ਬ੍ਰਹਮਕੇ ਦੇ ਅੰਮ੍ਰਿਤਧਾਰੀ ਆਗੂ ਆ, ਮੰਨੇ ਪਰਮੰਨੇ ਆਗੂ ਆ, ਦਿੱਲੀ ਅੰਦੋਲਨ ਵੇਲੇ ਦੇ ਵੀ ਸਾਰੇ ਜਾਣਦੇ ਆ ਤੁਸੀਂ ਬ੍ਰਹਮਕੇ ਸਾਹਿਬ ਨੂੰ। ਉਹਨਾਂ ਦੀ ਜਿਵੇਂ ਉਹਨਾਂ ਨੇ ਦਾੜ੍ਹੀ ਪੱਟੀ ਆ, ਉਹਨਾਂ ਨੂੰ ਡਾਂਗਾਂ ਨਾਲ ਕੁੱਟਿਆ ਇੱਥੋਂ ਦੇ ਥਾਣੇਦਾਰ ਨੇ, ਹਰਪ੍ਰੀਤ ਸਿੰਘ ਆ ਜਿਹੜਾ ਥਾਣਾ ਸ਼ੰਭੂ ਦਾ ਥਾਣੇਦਾਰ ਹੈ, ਆਪਣੀ ਕਿੜ ਕੱਢਣ ਦੀ ਖਾਤਰ। ਠੀਕ ਹੈ, ਜੇ ਉਹਨੂੰ ਲੱਗਦਾ, ਪਹਿਲੀ ਗੱਲ ਤਾਂ ਉਹਦਾ ਅਪਰਾਧ ਨਹੀਂ ਸੀ ਕੋਈ, ਜੇ ਉਹਨੂੰ ਲੱਗਦਾ ਸੀਗਾ ਵੀ ਅੰਦੋਲਨ ਦਾ ਉਹਦੀ ਉਹਦੀ ਡਿਟੇਨ ਕਰ ਸਕਦੇ ਸੀ। ਉਹਨੂੰ ਘੜੀਸਣਾ, ਉਹਦੀ ਦਾੜ੍ਹੀ ਪੱਟਣੀ, ਉਹਦੇ ਡਾਂਗਾਂ ਨਾਲ ਸਾਰਾ ਉਹਦਾ ਢੂਹਾ ਸਜਾਉਣਾ, ਅਸੀਂ ਸਮਝਦੇ ਹਾਂ ਵੀ ਬਿਲਕੁਲ ਕਿਸੇ ਵੀ ਕਾਨੂੰਨੀ ਘੇਰੇ 'ਚ ਨਹੀਂ ਆਉਂਦੀ ਗੱਲ। ਇਹ ਜਿਹੜਾ ਥਾਣੇਦਾਰ ਹੈ, ਉਹਨੂੰ ਤੁਰੰਤ ਹੈ ਜਿਹੜਾ ਬਰਖਾਸਤ ਕੀਤਾ ਜਾਣਾ ਚਾਹੀਦਾ।
ਹਿੰਦੀ ਮੇ
ਅਗਲੀਆਂ
ਹਾਂਜੀ, ਆਪਣਾ ਰੜਾ
ਜੀ ਜੀ ਮੈਂ ਪੰਜਾਬੀ
ਹਿੰਦੀ ਮੈਂ ਕਰੋ,
ਸਾਹਿਬ,
ਵਾਲੇ ਰਹਿ ਗਏ,
ਹਿੰਦੀ ਚ ਕਰੋ।
ਆ ਪੰਜਾਬੀ
ਰੜਾ ਸਾਹਿਬ, ਆਪਣਾ ਤੇਜਵੀਰ
ਪੰਜਾਬੀ ਵਾਲੇ ਰਹਿ ਗਏ।
ਕਰ
ਜੀ, ਅਮਰਜੀਤ ਸਿੰਘ ਰੜਾ ਜੀ ਨੂੰ ਕਰਨ ਤੋਂ ਬਾਅਦ 'ਚ ਤੁਸੀਂ ਹਿੰਦੀ ਕਰ ਲਿਓ।
ਚਲੋ।
ਅਮਰਜੀਤ ਸਿੰਘ ਜੀ ਰੜਾ ਸਾਹਿਬ, ਜਿਹੜੀਆਂ ਕੁਝ ਅੱਗੇ ਦੇ ਐਲਾਨ ਨੇ ਪ੍ਰੋਗਰਾਮਾਂ ਦੇ, ਅਮਰਜੀਤ ਸਿੰਘ ਜੀ ਰੜਾ ਜੀ ਕਰਨ।
ਪੱਤਰਕਾਰ ਦੋਸਤੋ, ਮੇਰੇ ਤੋਂ ਪਹਿਲਾਂ ਲੀਡਰ ਸਾਹਿਬਾਨ ਨੇ ਜਿਹੜੀਆਂ ਤੁਹਾਨੂੰ ਬਹੁਤ ਸਾਰੀਆਂ ਪਿਛਲੇ ਸਮੇਂ ਸਾਡੇ ਨਾਲ ਵਾਪਰੀਆਂ ਸਰਕਾਰ ਵੱਲੋਂ ਤਸ਼ੱਦਦ ਦੀ ਗੱਲ ਕੀਤੀ, ਇਹਦੇ ਵਿੱਚ ਇੱਕ ਗੱਲ ਜਿਹੜੀ ਸਰਦਾਰ ਜਗਜੀਤ ਸਿੰਘ Dallewal ਦੀ ਅੱਜ ਪਟੀਸ਼ਨ ਦੇ ਉੱਤੇ ਜਿਹੜੀ ਕਿ ਪਾਈ ਗਈ ਸੀ, ਉਹਦੇ ਤੇ ਸਰਕਾਰ ਨੇ ਹਲਫਨਾਮਾ ਦਰਜ ਕੀਤਾ ਕਿ ਸਾਡੀ ਗ੍ਰਿਫਤਾਰੀ, ਅਸੀਂ ਗ੍ਰਿਫਤਾਰ ਕੀਤਾ ਹੀ ਨਹੀਂ ਸਰਦਾਰ ਜਗਜੀਤ ਸਿੰਘ Dallewal ਨੂੰ। ਕਿੱਡੀ ਹਾਸੋਹੀਣੀ ਗੱਲ ਹੈ ਕਿ ਤੁਹਾਡੀਆਂ ਗੱਡੀਆਂ ਸ਼ੂਕਦੀਆਂ, ਸ਼ਰੇਆਮ ਤੁਸੀਂ ਸਰਦਾਰ ਜਗਜੀਤ ਸਿੰਘ Dallewal ਨੂੰ ਇਸ ਹਾਲਤ ਦੇ ਵਿੱਚ ਮੋਹਾਲੀ ਤੋਂ ਗ੍ਰਿਫਤਾਰ ਕਰਦੇ ਹੋ, ਫਿਰ ਪਟਿਆਲੇ ਖੜਦੇ ਹੋ, ਫਿਰ ਜਲੰਧਰ ਖੜਦੇ ਹੋ, ਤਾਂ ਹੁਣ ਫਿਰ ਪਟਿਆਲੇ ਲੈ ਕੇ ਆਏ। ਔਰ ਜਿਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਹੈ, ਫਿਰ ਇੱਕ ਬੰਨੇ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਸਾਡੇ ਕੋਲ ਗ੍ਰਿਫਤਾਰ ਨਹੀਂ ਹੈ ਸਰਦਾਰ ਜਗਜੀਤ ਸਿੰਘ Dallewal, ਤੇ ਦੂਸਰੇ ਬੰਨੇ ਕੋਰਟ ਦੇ ਜੱਜ ਸਾਹਿਬਾਨ ਨੇ ਕਹਿੰਦੇ ਹੈ ਕਿ ਉਹਨਾਂ ਨੂੰ ਪਰਿਵਾਰ ਨਾਲ ਮਿਲਾਇਆ ਜਾਵੇ। ਫਿਰ ਇਹਨਾਂ ਕੋਲ ਨਹੀਂ ਹੈ, ਇਹ ਮੰਨ ਕੇ ਆਉਂਦੇ ਆ ਵੀ ਮਿਲਾਵਾਂਗੇ। ਫਿਰ ਜੇ ਇਹਨਾਂ ਕੋਲ ਉਹ ਸਰਦਾਰ ਜਗਜੀਤ ਸਿੰਘ Dallewal ਗ੍ਰਿਫਤਾਰ ਨਹੀਂ ਹੈ ਤੇ ਕਿਹਦੇ ਨਾਲ ਮਿਲਾਓ? ਹੁਣ ਇੱਥੇ ਇੱਕ ਅਸੀਂ ਸਰਕਾਰ ਨੂੰ ਵਾਰਨਿੰਗ ਦਿੰਦੇ ਆ ਕਿ ਜੇਕਰ ਸਰਦਾਰ ਜਗਜੀਤ ਸਿੰਘ Dallewal ਨਾਲ ਕਿਸੇ ਤਰ੍ਹਾਂ ਦੀ ਕੋਈ ਧੱਕੇਸ਼ਾਹੀ ਹੁੰਦੀ ਹੈ, ਕਿਉਂਕਿ ਪਿਛੋਕੜ ਗਵਾਹ ਹੈ, ਮਰਨ ਵਰਤ ਤੇ ਬੈਠੇ ਬਾਪੂ ਸੂਰਤ ਸਿੰਘ ਦੇ ਨਾਲ ਕਿੰਨੀ ਕਿੰਨਾ ਤਸ਼ੱਦਦ ਹੋਇਆ, ਕਿੰਨਾ ਕੁਝ ਉਹਨਾਂ ਨਾਲ ਕੀਤਾ ਗਿਆ। ਕਿਸੇ ਤਰ੍ਹਾਂ ਵੀ ਉਹਨਾਂ ਨਾਲ ਹੱਥ ਪੈਰ ਬੰਨ੍ਹ ਕੇ ਧੱਕੇਸ਼ਾਹੀ ਨਾਲ ਜੇਕਰ ਕਿਸੇ ਤਰ੍ਹਾਂ ਉਹਨਾਂ ਨੂੰ ਫੂਟ ਪਾਈ ਪਾਈ ਜਾਂਦੀ ਹੈ, ਹਾਲੇ ਤੱਕ ਮਿਲਣ ਤਾਂ ਦਿੱਤਾ ਨਹੀਂ ਗਿਆ, ਪਰ ਜਾਣਕਾਰੀ ਇਹ ਹੈ ਕਿ ਉਹਨਾਂ ਨੇ ਪਾਣੀ ਵੀ ਛੱਡਿਆ ਹੋਇਆ। ਜੇਕਰ ਕੋਈ ਉਹਨਾਂ ਦਾ ਨੁਕਸਾਨ ਹੁੰਦਾ ਜਾਂ ਉਹਨਾਂ ਨਾਲ ਧੱਕੇਸ਼ਾਹੀ ਹੁੰਦੀ ਹੈ ਤੇ ਇਹ ਜਵਾਬਦੇਹੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀ ਹੋਵੇਗੀ। ਉਸ ਤੋਂ ਬਾਅਦ ਅਗਲੇ ਪ੍ਰੋਗਰਾਮ ਜਿਹੜੇ ਜੀ ਇਕੱਤੀ ਤਰੀਕ ਨੂੰ ਜਿਹੜਾ ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਜਾਵੇਗਾ, ਮੰਤਰੀਆਂ ਦੇ ਘਰਾਂ ਦਾ, ਤੇ ਮੰਤਰੀਆਂ ਦੇ ਘਰਾਂ ਦਾ ਇੱਕ ਦਿਨ ਦਾ ਘਿਰਾਓ ਹੋਏਗਾ। ਪਰ ਇਹ ਸਰਕਾਰ ਬਿਲਕੁਲ ਨਾ ਜਾਣੇ ਵੀ ਜੇਕਰ ਉਹਨਾਂ ਦਿਨਾਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਡੀਆਂ ਇਹਨਾਂ ਗੱਲਾਂ ਤੇ ਜਿਹੜੀਆਂ ਆਗੂ ਸਾਹਿਬਾਨਾਂ ਨੇ ਦੱਸੀਆਂ ਕਿ ਗੁਰਲਾਲ ਘਨੌਰ ਘਨੌਰ ਵਰਗੇ ਸਾਜ਼ਿਸ਼ਕਰਤਾ ਜਿਹਨੇ ਕਿਸਾਨਾਂ ਦੇ ਮਾਲ ਦੀ ਲੁੱਟ ਕਰਵਾਈ, ਜੇ ਉਹਦੀ ਬਰਖਾਸਤਗੀ ਨਹੀਂ ਕੀਤੀ ਜਾਂਦੀ, ਜੇਕਰ ਕਿਸਾਨਾਂ ਤੇ ਹੋਏ ਤਸ਼ੱਦਦ ਦੇ ਉਹਨਾਂ ਸਾਰੇ ਪੁਲਿਸ ਕਰਮੀਆਂ ਤੇ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾਂਦੀ, ਸਮਾਨ ਦੀ ਭਰਪਾਈ ਨਹੀਂ ਹੁੰਦੀ, ਜਗਜੀਤ ਸਿੰਘ Dallewal ਦੀ ਕੋਈ ਗੱਲ ਨਹੀਂ ਹੁੰਦੀ, ਬਹਿਰਾਮ ਕੇ ਸਾਹਿਬ ਦੇ ਨਾਲ ਕਿਸ ਜੇ ਤਸ਼ੱਦਦ ਹੋਇਆ ਉਹਦਾ, ਔਰ ਸਾ ਜਿੰਨੇ ਵੀ ਸਾਰੇ ਬੀਬੀਆਂ ਜਿਹੜੀਆਂ ਉਹ ਰਿਹਾ ਨਹੀਂ ਕੀਤੀਆਂ ਜਾਂਦੀਆਂ, ਅੰਦਰ ਜਿੰਨੇ ਵੀ ਆਗੂ ਉਹ ਰਿਹਾ ਨਹੀਂ ਕੀਤੇ ਜਾਂਦੇ, ਤੇ ਮੋਰਚੇ ਪੱਕੇ ਹੋ ਸਕਦੇ ਉਹਨਾਂ ਦੇ ਘਰਾਂ ਦੇ ਮੂਹਰੇ। ਇਹ ਜ਼ਰੂਰੀ ਨਹੀਂ ਹੈ, ਪਰ ਫਿਲਹਾਲ ਅਸੀਂ ਇੱਕ ਦਿਨ ਦਾ ਐਲਾਨ ਕਰ ਰਹੇ ਹਾਂ। ਦੂਸਰਾ ਜਿਹੜਾ ਆਖਰੀ ਅਗਲਾ ਐਲਾਨ ਹੈ ਕਿ ਜਿਹੜਾ ਅਠਾਈ ਤਰੀਕ ਦਾ ਐਸਕੇਐਮ ਦਾ ਉਸ ਪ੍ਰੋਗਰਾਮ ਦੀ ਅਸੀਂ ਹਮਾਇਤ ਕਰਦੇ ਹਾਂ, ਔਰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਅੱਗੇ ਜਿਸ ਤਰ੍ਹਾਂ ਦੇ ਪ੍ਰੋਗਰਾਮ ਆਉਣਗੇ ਉਹਦੇ ਨਾਲ ਅਸੀਂ ਚੱਲਿਆ ਜਾਏਗਾ। ਪਰ ਇਹ ਕਦੇ ਸਰਕਾਰ ਨਾਲ ਜਾ ਕੇ ਮੰਨ ਕੇ ਨਾ ਚੱਲੇ ਕਿ ਇਹ ਮੋਰਚਾ ਜਿਹੜੇ ਸ਼ੰਭੂ ਖਨੌਰੀ ਤੇ ਬਾਕੀ ਜਿਹੜਾ ਰਤਨਪੁਰਾ ਬਾਰਡਰ ਤੇ ਲੱਗੇ ਖਤਮ ਹੋ ਗਏ, ਅੰਦੋਲਨ ਜਾਰੀ ਹੈ। ਕਿਵੇਂ ਅੱਗੇ ਇਸ ਮੋਰਚੇ ਨੂੰ ਚਲਾਉਣਾ, ਅੱਗੇ ਹੋਰ ਐਲਾਨ ਕੀਤੇ ਜਾਣਗੇ। ਹੁਣ ਮੈਂ ਬੇਨਤੀ ਕਰਾਂਗਾ।
ਸਾਡੇ ਕੋਲ ਕਿਸਾਨ ਆਗੂ ਸ਼ਮਸ਼ੇਰ ਸਿੰਘ ਵੀ ਮੌਜੂਦ ਨੇ, ਪਰ ਸਾਰੀ ਇਸ ਕਾਰਵਾਈ ਨੂੰ ਹਿੰਦੀ ਦੇ ਵਿੱਚ ਤੇਜਵੀਰ ਸਿੰਘ ਜੀ ਪੰਜੋਖੜਾ ਸਾਹਿਬ ਰੱਖਣਗੇ।
ਤੇਜ ਤੇਜਵੀਰ ਜੀ।
हाँ जी, अ, नमस्कार सभी पत्रकार साथियों का धन्यवाद। मैं किसान मजदूर मोर्चा और एसकेएम नॉन पॉलिटिकल की तरफ से आपको सारी आगे की जो कॉलें हैं वो बताऊंगा। सबसे पहले तो धन्यवाद करते हैं कि तमाम मुश्किलों और मुसीबतों के बावजूद पत्रकार साथियों ने हमारा निरंतर साथ बनाकर रखा और आपने देखा कि कैसा बर्बरतापूर्ण जुल्म जो उन्नीस तारीख को शंभू और खनौरी बॉर्डर पर हुआ है, तो जिसने एक बार याद करा दिया है उन्नीस सौ सैंतालीस के जो दंगे हुए थे, जो हल्ला हुआ था और उन्नीस सौ चौरासी के दंगों का जो मंजर है वो बिल्कुल दिखा दिया। इसके साथ ही हमारे पत्रकार साथी थे जो साथ साथ चल रहे थे किसान अगुओं के, उनके ऊपर भी अटैक हुआ, उनके कैमरे तोड़ दिए गए, प्रभजीत जी को पीटा गया, गुरशमशीर जी को पीटा गया, पत्रकार लोकतंत्र के चौथे स्तंभ को पीटा गया। वो आपने सब कुछ वहां पे देखा, प्रभजीत जी की गिरफ्तारी भी हुई। हम इसकी कड़ी निंदा करते हैं और बनती कार्रवाई की मांग करते हैं। जो भी हुआ है, जो पत्रकार साथियों के साथ जैसा व्यवहार किया जा रहा है और तमाम दबाव के ऊपर आप हमारे साथ खड़े हो, इसके लिए धन्यवाद है। अब मैं आपको बताता हूं कि किसान नेता जो हमारे जेलों में बंद हैं, सैकड़ों किसान, दर्जनों महिला किसान जो जेलों में बंद हैं, उनकी बिना शर्त रिहाई की जाए। हमारी दिल्ली की तरफ जो मांगे हैं, जो बारह मांगों का आंदोलन है, जो बीजेपी आरएसएस के कहने पर आम आदमी पार्टी ने हमें मीटिंग में बुलाकर जो कार्रवाई की है, जो गिरफ्तारी की है, यह आज तक के भारत के इतिहास में छोड़िए पूरे विश्व में कभी ऐसा नहीं हुआ कि वार्ता के लिए बुलाए गए, चाहे वो हथियारबंद जत्थेबंदियों के साथ वार्ता हो, चाहे वो नागालैंड में वार्ता हो, चाहे साउथ में वार्ता हो, चाहे कहीं पर भी वर्ल्ड में, चाहे तालिबान के साथ वार्ता हो, तब भी उनको वार्ता करने वाले साथियों को सुरक्षित पहुंचाया जाता है। ये एक घिनौनी, ये काला दिन ये इतिहास में लिखा जा चुका है। उसके बाद जो एसकेएम ने हमारे जो जेलों में बंद साथियों के लिए कॉल दी है, हम उसका सपोर्ट करते हैं। अट्ठाईस तारीख को उसके के अंदर शामिल होगा एसकेएम नॉन पॉलिटिकल और किसान मजदूर मोर्चे के सदस्य। दो ती, जो अगली कॉल है इकतीस तारीख को आम आदमी पार्टी के मंत्रियों के घरों का घेराव किया जाएगा और ये तब तक जारी रहेगा कि जब तक बहराम के जी के ऊपर किया गया अटैक का एसएचओ और मोर्चे के अंदर जो चोरी हुआ सामान है उसकी भरपाई नहीं हो जाती, उसकी बरामदगी नहीं हो जाती, और मोर्चे के दौरान जो सर्च ऑपरेशन जो पुआध के नौजवानों द्वारा और किसान मजदूर मोर्चा और एसकेएम नॉन पॉलिटिकल के मेंबरों द्वारा जो खनौरी बॉर्डर पर सामान गुम हुआ है, उनके जहां जहां से सामान मिल रहा है चोरी का सामान, उनके खिलाफ कड़ी से कड़ी कार्रवाई नहीं हो जाती और गुरलाल को विधानसभा सदस्य से बर्खास्त नहीं किया जाता, तब तक हमारा वहां पर पक्का मोर्चा जारी रहेगा। अगर एक दिन के मोर्चे में सरकार नहीं मानती और, और किसानों की हमारी रिहाई नहीं हो जाती जो हमारे किसान नेता जेलों में बंद है। इसके साथ ही कि जैसा कि आप सबने देखा कि बहुत सा सामान चोरी होने के बावजूद भी हमें पूरी सपोर्ट मिल रही है और जो लोकल एमएलए है आम आदमी से गुरलाल, वो अलग अलग ढंग से साजिशें रच रहा है और उसके नुमाइंदे उसके अंदर शामिल हैं। तो हमने वहां पर एक सद्भावना, एक एकत्रता रखी है कि हमारा भाईचारा कायम रहे और हमारी जो आगे की लड़ाई है बीजेपी के खिलाफ बारह मांगों पर, वो देश को एमएसपी गारंटी कानून को लागू करवाने के लिए, किसानों को कर्जा मुक्त करवाने के लिए वो निरंतर जारी रहेगी। अभी क्या है कि सरकार ने एक हल्फनामा दायर किया है। बड़ी हास्यास्पद ये घटना है कि सरकार तमाम सबूतों के बावजूद कि मीडिया के अंदर कवरेज है कि Dallewal साहब की गिरफ्तारी हुई, उन्हें जलंधर ले जाया गया पिम्स हॉस्पिटल के अंदर, वहां के कैमरों की फुटेज है। फिर पीडब्ल्यूडी अरेस्ट जलंधर में रखा गया और रात उनको कल रात पार्क हॉस्पिटल पटियाला के अंदर ले जाया गया। परिवार को नहीं मिलने दिया गया, तमाम नेताओं को नहीं मिलने दिया गया, उनके सदस्यों को नहीं मिलने दिया गया। तो अब जाकर हल्फनामा दे देती है सरकार, कितना झूठा हल्फनामा कि हमने गिरफ्तारी नहीं करी, और ये नहीं बताती है कि किस कानून के तहत किसानों की गिरफ्तारी हुई और क्यों हुई। तो ये जो जुल्म है, ये जो तशद्दुद है, ये सब तरीके से हम इसकी पूरी निंदा करते हैं। और इसके साथ ही जो हमारे साथी हैं बलवंत सिंह जी बहराम के, उनको बड़ी बर्बरतापूर्वक लाठीचार्ज करके पीटा गया मोर्चे के ऊपर, फिर उनको छोड़ दिया गया, बुजुर्गों को पीटा गया, वहां पर जो महिलाएं किसान थी उनको पीटा गया। तमाम आपने वीडियो देखे हैं कि कैसे पुलिस वाले सामान उठा कर ले जा रहे हैं, जिसकी बड़े तौर पर निंदा की गई है। इसके साथ ही पूरे देश ने दिखा दिया कि तमिलनाडु के अंदर ट्रेनें जाम कर कर किसानों ने दिखाया कि हमारे जो साथी हैं वो जेलों में बंद हैं। केरल के पीटी जॉन जी जेल में बंद हैं, पी आर पांडियन तमिलनाडु से, पीटी जॉन और उनके साथ नंद कुमार वो तमिलनाडु से हैं। हरियाणा से सात किसान जिनके अंदर गुरमीत सिंह, कुलदीप सिंह जी, बलकार सिंह जी, नवदीप सिंह जी, जय सिंह जी जलवेड़ा, बलजीत सिंह जी, सात किसान हमारे साथी और प्रवेश शर्मा जी अभी भी अभी भी जेल में बंद है। और उनके साथ एसकेएम नॉन पॉलिटिकल के किसान आगू अभिमन्यु कोहाड़ वो बंद हैं।
P R Pandian,
पर आपने देखा पी आर पांडियन जी तमिलनाडु से। और उसके साथ ही राजस्थान के अंदर पुतला दहन हुआ, हरियाणा के अंदर पुतला दहन हुआ और उत्तर प्रदेश के अंदर पुतला दहन हुआ। इसके साथ ही पीयूसीएल जो सबसे बड़ी संस्था है उसने बोला है कि देश के अंदर जो किसानों के साथ बर्बरतापूर्ण व्यवहार हुआ, हम इसकी कड़ी निंदा करते हैं। हम आप साथियों का धन्यवाद करते हैं कि आप हमारे साथ ऐसे ही बने रहें और अगली कॉलों पर आप पहरा दें। आपके द्वारा जो हमें उपलब्ध कराई गई फुटेज है, जो मोर्चे पर चोरी है हुई है या जो भी जुल्म हुआ है, उससे हमें बहुत सा सहयोग मिला है। आप सभी साथियों का बहुत बहुत धन्यवाद।
ਮਨਵਿੰਦਰ ਸਿੰਘ ਗਿਆਸਪੁਰਾ ਦਾ ਬਿਆਨ ਹੈ, ਕਹਿੰਦੇ ਵੀ ਕਿਸਾਨ ਖੁਦ ਚਾਹੁੰਦੇ ਸੀ ਇਹ ਧਰਨਾ ਚੁੱਕਿਆ ਜਾਵੇ, ਉਹਨਾਂ ਨੂੰ ਸਹਿਯੋਗ ਨਹੀਂ ਮਿਲ ਰਿਹਾ ਸੀਗਾ ਉਹਨਾਂ ਦਾ ਸਮਰਥਨ।
किसका बयान है?
ਮਨਵਿੰਦਰ ਸਿੰਘ
ਮਨਵਿੰਦਰ ਸਿੰਘ Giaspura.
Giaspura.
Giaspura MLA ਨੇ ਆਮ ਪਾਰਟੀ ਦੇ।
देखो, ये ये जो एमएलए हैं बीजेपी आम आदमी पार्टी के एमएलए, ये बोल रहे हैं कि पहले तो बोलते हैं कि इंडस्ट्री को खतरा है। इंडस्ट्री को क्या खतरा है? इंडस्ट्री मर रही है, इसकी सबकी चिंता है, लेकिन कभी भी आंकड़ा नहीं बताया कि किसानों का कितना नुकसान हुआ है। अगर इनका पीला पंजा चलना था, जो पंजाब की सरहदों के अंदर जो शंभू बॉर्डर पर दीवार निकाली गई थी उसको तोड़ने के लिए नहीं, हमारी मांग ही नहीं थी। हमने कब बोला कि हमारी स्टेट सरकार के मांग थी, हमारी सेंटर सरकार से मांगे थी और सेंटर सरकार से मांगे बनवाने के लिए हम लोग जा रहे थे। जब एमएसपी की बात करते हैं, जब सी टू प्लस फिफ्टी की बात करते हैं, किसानों के कर्जा मुक्ति की बात करते हैं, इनके मंत्रियों के, इनके एमएलए के पार्लियामेंट और विधानसभा के अंदर ये बयान है कि पांच मिनट में एमएसपी दिलवा देंगे। जब सरकार में थे तब कुछ और बयान थे, आज कुछ और बयान है। ये सब कुछ साजिश के अनुसार है, साजिश का हिस्सा है।
ਧੰਨਵਾਦ ਜੀ।
धन्यवाद जी सभी का।
ਆ ਲਓ ਜੀ, ਲਾ ਲਈਏ ਆਪਾਂ।
ਤੁਸੀਂ ਸੁਣਾਓ? ਬਹੁਤ ਵਧੀਆ। ਇੱਥੇ ਹੀ ਨਾ ਫਿਰ ਸੁਖਵਿੰਦਰ ਸਿੰਘ ਸਭਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸੂਬਾ ਪ੍ਰਧਾਨ। ਹਾਂਜੀ,
ਸਰ, ਆਪਣਾ ਨੰਬਰ ਦੱਸ ਦਿਓ।
ਚੁਰਾਨਵੇਂ ਛੇ ਇਕੱਤੀ, ਚੁਰਾਨਵੇਂ ਛੇ ਇਕੱਤੀ, ਉਣਹੱਤਰ ਪੰਜ ਸੌ ਇੱਕੀ, ਇਕੱਤੀ। ਹਾਂਜੀ, ਉਣਹੱਤਰ ਸਿਕਸ ਨਾਈਨ ਪੰਜ ਸੌ ਇੱਕੀ,
ਪੰਜ ਸੌ ਇੱਕ।
ਪੰਜ ਸੌ।
ਠੀਕ ਹੈ ਸਰ।
ਹਾਂਜੀ,
ਇਹ ਠੀਕ ਹੈ ਨਾ ਸਰ?
ਹਾਂ, ਜ਼ੀਰੋ ਵਿੱਚੋਂ ਕੱਢ ਦਿਓ।
ਅੱਛਾ, ਮੈਂ ਕਰ ਲਵਾਂ।
ਪੰਜਾਬ ਸਰਕਾਰ ਦੇ ਵੱਲੋਂ ਜੋ Dallewal ਕਿਸਾਨ ਆਗੂ ਨੇ ਸਰਵਣ ਸਿੰਘ Pandher ਜੋ ਡਿਟੇਨ ਕੀਤਾ ਗਿਆ, ਇੱਕ ਪਾਸੇ ਉਹਨਾਂ ਨੂੰ ਮੀਟਿੰਗ ਤੇ ਬੁਲਾਇਆ ਗਿਆ ਤੇ ਦੂਸਰੇ ਪਾਸੇ ਜਿਹੜੀ ਉਹ ਚੰਡੀਗੜ੍ਹ ਦੀ ਹੱਦ ਟੱਪ ਕੇ ਪੰਜਾਬ ਦੇ ਵਿੱਚ ਪਹੁੰਚਦੇ ਨੇ ਤਾਂ ਉਹਨਾਂ ਨੂੰ ਸਰਕਾਰ ਦੇ ਵੱਲੋਂ ਡਿਟੇਨ ਕਰ ਦਿੱਤਾ ਜਾਂਦਾ।
ਤੇ ਸੁੰਨ ਹੋ ਗਿਆ, ਪੈਰ ਸੁੰਨ ਹੋ ਗਿਆ।
ਹਾਲਾਂਕਿ ਸਾਰੇ ਮੁੱਦੇ ਉਹਨਾਂ ਨੇ ਕਿਸਾਨ ਆਗੂਆਂ ਦੇ ਵਿੱਚ ਕਾਫੀ ਇਸ ਗੱਲ ਦਾ ਗੁੱਸਾ ਵੀ ਹੈ, ਰੋਸ ਵੀ ਹੈ। ਸਾਡੇ ਨਾਲ ਅ, ਪ੍ਰਧਾਨ ਸਾਹਿਬ ਮੌਜੂਦ ਨੇ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਮੀਟਿੰਗ ਮੀਟਿੰਗ ਤੇ ਬੁਲਾਇਆ ਗਿਆ, ਉਸ ਤੋਂ ਬਾਅਦ ਡਿਟੇਨ ਕਰ ਦਿੱਤਾ ਗਿਆ, ਕਿੰਨਾ ਕੁ ਰੋਸ ਹੈ ਇਸ ਕਿਸਾਨ ਆਗੂਆਂ ਨੂੰ?
ਦੇਖੋ, ਗੁੱਸਾ ਤੇ ਪੂਰੇ ਦੇਸ਼ ਨੂੰ ਵਾ, ਕਿਉਂਕਿ ਭਗਵੰਤ ਮਾਨ ਦੀਆਂ ਫੋਟੋਆਂ ਲਾ ਕੇ, ਉਹਦੇ ਤੇ ਸੱਪ ਬਣਾ ਕੇ, ਰਾਮ ਭਾਸ਼ਾ ਦੇ ਵਿੱਚ, ਕਈ ਭਾਸ਼ਾ ਦੇ ਵਿੱਚ ਉਹ ਪੋਸਟਰ ਜਿਹੜੇ ਆ ਉਹ ਅੰਦੋਲਨ ਦੇ ਪਾਏ ਹੋ ਰਹੇ ਆ, ਉਹਨੇ ਉੱਥੇ ਧਰਨੇ ਪ੍ਰਦਰਸ਼ਨ ਚੱਲ ਰਹੇ ਆ। ਇਹਦੇ 'ਚ ਭਗਵੰਤ ਮਾਨ ਨੂੰ ਵੀ ਸਮਝਣਾ ਚਾਹੀਦਾ ਸੀ, ਕਿਉਂਕਿ ਭਗਵੰਤ ਮਾਨ ਦਾ ਮੋਢਾ ਵਰਤਿਆ ਗਿਆ ਤੇ ਡੀਜੀਪੀ ਨੇ ਕਾਰਵਾਈ ਕੀਤੀ, ਮਤਲਬ ਉਹ ਆਪ ਦੇ ਨਾਲ ਹੀ ਰਹਿ ਗਏ।
मुझे नाम बता दीजिए।
ਸ਼ਿਵਰਾਜ ਚੌਹਾਨ ਜੀ ਦਾ ਬਿਆਨ ਵਾ, ਉਹ ਵਿਦੇਸ਼ੀ ਕਿਸਾਨਾਂ ਨੂੰ ਲਾਈਵ ਕਰਕੇ ਕੀਤੀ ਆ। ਜੇ ਤੁਸੀਂ ਮੀਟਿੰਗ ਕੀਤੀ ਆ ਤੇ ਇਹ ਜਿਹੜੀ ਕਾਰਵਾਈ ਭਗਵੰਤ ਮਾਨ ਨੇ ਕੀਤੀ, ਇਹ ਸਮਝਣਾ ਚਾਹੀਦਾ। ਸੋ ਇਹ ਜਿਹੜੀ ਕਾਰਵਾਈ ਕੀਤੀ ਆ, ਇਹ ਬਹੁਤ ਹਿਟਲਰੀ ਆ। ਮਤਲਬ ਅਜੇ ਤੱਕ ਜੇ ਪਿਛਲਾ ਇਤਿਹਾਸ ਪੜ੍ਹੀਏ, ਜਦੋਂ ਵੀ ਕਿਤੇ ਕੋਈ ਰਾਜਨੀਤਿਕ ਗੱਲਬਾਤ ਕਰਨੀ ਹੁੰਦੀ ਸੀ ਨਾ, ਉਹਨਾਂ ਨੂੰ ਸੁਰੱਖਿਅਤ ਲਾਂਘਾ ਸੁਰੱਖਿਅਤ ਪਹੁੰਚਾਇਆ ਜਾਂਦਾ ਸੀ। ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਵਾ ਔਰ ਭਗਵੰਤ ਮਾਨ ਨੇ ਕਲੰਕ ਲਿਆ ਵਾ ਕਿ ਉਹਨੇ ਮਤਲਬ ਆਏ ਗੱਲਬਾਤ ਨੂੰ ਸੱਦ ਕੇ ਇੱਕ ਪਾਸੇ ਸੀਮਤ ਚੀਮਾ ਸੱਦ ਕੇ ਗੱਲਬਾਤ ਕਰਾ ਰਹੇ ਆ, ਦੂਸਰੀ ਤਰਫ ਉੱਥੇ ਖਨੌਰੀ ਤੇ ਸ਼ੰਭੂ ਫੋਰਸਾਂ ਵਧਾ ਰਹੇ ਆ ਔਰ ਫੋਰਸਾਂ ਵਧਾ ਕੇ ਇਧਰੋਂ ਗ੍ਰਿਫਤਾਰੀ ਪਾ ਕੇ ਤੇ ਉਧਰ ਰਾਤ ਨੂੰ ਲਾਈਟ ਬੰਦ ਕਰਕੇ ਮਾਵਾਂ ਭੈਣਾਂ ਲੰਗਰ ਦੀ ਸੇਵਾ ਕਰ ਰਹੀਆਂ ਵਾ, ਬੱਤੀ ਬੰਦ ਕਰਕੇ ਪੂਰੀ ਤਰ੍ਹਾਂ ਜੇਸੀਬੀਆਂ ਹੈਡਰੇ ਚੱਲ ਰਹੇ ਆ ਔਰ ਨਾਲ ਦੀ ਨਾਲ ਇਹਨਾਂ ਦੇ ਜਿਹੜੇ ਆ।